ਤੁਸੀਂ ਬਾਲੀਵੁੱਡ ਫਿਲਮਾਂ ਦੇ ਵਿੱਚ ਸੁਣਿਆ ਹੋਣਾ ਕਿ ਮੌਤ ਨੂੰ ਛੂ ਕੇ ਇੱਕਦਮ ਤੋਂ ਵਾਪਸ ਆਣਾ, ਲੇਕਿਨ ਇਹ ਜਿਹੜੀ ਕਹਾਵਤ ਆ ਮੋਗਾ ਦੇ ਵਿੱਚ ਸੱਚ ਹੁੰਦੀ ਹੋਈ ਨਜ਼ਰ ਆਈ। ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਅਕਾਲਸਰ ਰੇਲਵੇ ਫਾਟਕ ਦੇ ਕੋਲ ਉਸ ਵੇਲੇ ਹੜਕੰਪ ਮਚ ਗਿਆ ਜਦ ਟ੍ਰੇਨ ਦੀ ਚਪੇਟ ਦੇ ਵਿੱਚ ਬਾਈਕ ਆ ਗਈ। ਦੱਸ ਦਈਏ ਕਿ ਫਾਟਕ ਬੰਦ ਹੋਣ ਤੋਂ ਬਾਅਦ ਦੋ ਮੁੰਡੇ ਬਾਈਕ ਦੇ ਉੱਤੇ ਸਵਾਰ ਹੋ ਕੇ ਫਾਟਕ ਤੇ ਪਹੁੰਚੇ ਅਤੇ ਬਾਈਕ ਨੂੰ ਥੱਲੋਂ ਦੀ ਜਿਹੜਾ ਉਹ ਪਾਰ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਇਸ ਦੌਰਾਨ ਅਚਾਨਕ ਤੋਂ ਟ੍ਰੇਨ ਆ ਗਈ। ਤੁਹਾਨੂੰ ਦੱਸ ਦਈਏ ਕਿ ਟ੍ਰੇਨ ਦੀ ਰਫ਼ਤਾਰ ਕਾਫੀ ਜ਼ਿਆਦਾ ਸੀਗੀ। ਉੱਥੇ ਹੀ ਬਾਈਕ ਸਵਾਰ ਮੁੰਡਿਆਂ ਨੂੰ ਕੁਝ ਸਮਝ ਆਂਦਾ ਉਸ ਤੋਂ ਪਹਿਲਾਂ ਹੀ ਤੇਜ਼ ਰਫ਼ਤਾਰ ਟ੍ਰੇਨ ਇੱਕਦਮ ਬਾਈਕ ਨੂੰ ਟੱਕਰ ਮਾਰਦੀ ਹੋਈ ਚਲੀ ਗਈ। ਤੁਹਾਨੂੰ ਦੱਸ ਦਈਏ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਕਈ ਫਿਟ ਹਵਾ ਦੇ ਵਿੱਚ ਜਾ ਕੇ ਦੂਰ ਡਿੱਗੇ, ਮੋਟਰਸਾਈਕਲ ਦੇ ਪਰਖਚੇ ਉੱਡ ਗਏ। ਲੇਕਿਨ ਚੰਗੀ ਗੱਲ ਇਹ ਰਹੀ ਕਿ ਦੋਨੇ ਮੁੰਡਿਆਂ ਦੀ ਜਾਨ ਬਚ ਗਈ। ਹਾਦਸੇ ਦੇ ਬਾਅਦ ਦੋਨੋਂ ਮੁੰਡਿਆਂ ਜਿਹੜੇ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਉੱਥੇ ਹੀ ਪੁਲਿਸ ਨੇ ਮੋਟਰਸਾਈਕਲ ਨੂੰ ਕਬਜ਼ੇ ਦੇ ਵਿੱਚ ਲੈ ਜਾਂਚ ਸ਼ੁਰੂ ਕਰ ਦਿੱਤੀ। ਤੁਸੀਂ ਬਾਲੀਵੁੱਡ ਫਿਲਮਾਂ ਦੇ ਵਿੱਚ ਸੁਣਿਆ ਹੋਣਾ ਕਿ ਮੌਤ ਨੂੰ ਛੂ ਕੇ ਇੱਕਦਮ ਤੋਂ ਵਾਪਸ ਆਣਾ, ਲੇਕਿਨ ਇਹ ਜਿਹੜੀ ਕਹਾਵਤ ਆ ਮੋਗਾ ਦੇ ਵਿੱਚ ਸੱਚ ਹੁੰਦੀ ਹੋਈ ਨਜ਼ਰ ਆਈ। ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਅਕਾਲਸਰ ਰੇਲਵੇ ਫਾਟਕ ਦੇ ਕੋਲ ਉਸ ਵੇਲੇ ਹੜਕੰਪ ਮਚ ਗਿਆ ਜਦ ਟ੍ਰੇਨ ਦੀ ਚਪੇਟ ਦੇ ਵਿੱਚ ਬਾਈਕ ਆ ਗਈ। ਦੱਸ ਦਈਏ ਕਿ ਫਾਟਕ ਬੰਦ ਹੋਣ ਤੋਂ ਬਾਅਦ ਦੋ ਮੁੰਡੇ ਬਾਈਕ ਦੇ ਉੱਤੇ ਸਵਾਰ ਹੋ ਕੇ ਫਾਟਕ ਤੇ ਪਹੁੰਚੇ ਅਤੇ ਬਾਈਕ ਨੂੰ ਥੱਲੋਂ ਦੀ ਜਿਹੜਾ ਉਹ ਪਾਰ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਇਸ ਦੌਰਾਨ ਅਚਾਨਕ ਤੋਂ ਟ੍ਰੇਨ ਆ ਗਈ। ਤੁਹਾਨੂੰ ਦੱਸ ਦਈਏ ਕਿ ਟ੍ਰੇਨ ਦੀ ਰਫ਼ਤਾਰ ਕਾਫੀ ਜ਼ਿਆਦਾ ਸੀਗੀ। ਉੱਥੇ ਹੀ ਬਾਈਕ ਸਵਾਰ ਮੁੰਡਿਆਂ ਨੂੰ ਕੁਝ ਸਮਝ ਆਂਦਾ ਉਸ ਤੋਂ ਪਹਿਲਾਂ ਹੀ ਤੇਜ਼ ਰਫ਼ਤਾਰ ਟ੍ਰੇਨ ਇੱਕਦਮ ਬਾਈਕ ਨੂੰ ਟੱਕਰ ਮਾਰਦੀ ਹੋਈ ਚਲੀ ਗਈ। ਤੁਹਾਨੂੰ ਦੱਸ ਦਈਏ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਕਈ ਫਿਟ ਹਵਾ ਦੇ ਵਿੱਚ ਜਾ ਕੇ ਦੂਰ ਡਿੱਗੇ, ਮੋਟਰਸਾਈਕਲ ਦੇ ਪਰਖਚੇ ਉੱਡ ਗਏ। ਲੇਕਿਨ ਚੰਗੀ ਗੱਲ ਇਹ ਰਹੀ ਕਿ ਦੋਨੇ ਮੁੰਡਿਆਂ ਦੀ ਜਾਨ ਬਚ ਗਈ। ਹਾਦਸੇ ਦੇ ਬਾਅਦ ਦੋਨੋਂ ਮੁੰਡਿਆਂ ਜਿਹੜੇ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਉੱਥੇ ਹੀ ਪੁਲਿਸ ਨੇ ਮੋਟਰਸਾਈਕਲ ਨੂੰ ਕਬਜ਼ੇ ਦੇ ਵਿੱਚ ਲੈ ਜਾਂਚ ਸ਼ੁਰੂ ਕਰ ਦਿੱਤੀ। ਤੁਸੀਂ ਬਾਲੀਵੁੱਡ ਫਿਲਮਾਂ ਦੇ ਵਿੱਚ ਸੁਣਿਆ ਹੋਣਾ ਕਿ ਮੌਤ ਨੂੰ ਛੂ ਕੇ ਇੱਕਦਮ ਤੋਂ ਵਾਪਸ ਆਣਾ, ਲੇਕਿਨ ਇਹ ਜਿਹੜੀ ਕਹਾਵਤ ਆ ਮੋਗਾ ਦੇ ਵਿੱਚ ਸੱਚ ਹੁੰਦੀ ਹੋਈ ਨਜ਼ਰ ਆਈ। ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਅਕਾਲਸਰ ਰੇਲਵੇ ਫਾਟਕ ਦੇ ਕੋਲ ਉਸ ਵੇਲੇ ਹੜਕੰਪ ਮਚ ਗਿਆ ਜਦ ਟ੍ਰੇਨ ਦੀ ਚਪੇਟ ਦੇ ਵਿੱਚ ਬਾਈਕ ਆ ਗਈ। ਦੱਸ ਦਈਏ ਕਿ ਫਾਟਕ ਬੰਦ ਹੋਣ ਤੋਂ ਬਾਅਦ ਦੋ ਮੁੰਡੇ ਬਾਈਕ ਦੇ ਉੱਤੇ ਸਵਾਰ ਹੋ ਕੇ ਫਾਟਕ ਤੇ ਪਹੁੰਚੇ ਅਤੇ ਬਾਈਕ ਨੂੰ ਥੱਲੋਂ ਦੀ ਜਿਹੜਾ ਉਹ ਪਾਰ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਇਸ ਦੌਰਾਨ ਅਚਾਨਕ ਤੋਂ ਟ੍ਰੇਨ ਆ ਗਈ। ਤੁਹਾਨੂੰ ਦੱਸ ਦਈਏ ਕਿ ਟ੍ਰੇਨ ਦੀ ਰਫ਼ਤਾਰ ਕਾਫੀ ਜ਼ਿਆਦਾ ਸੀਗੀ। ਉੱਥੇ ਹੀ ਬਾਈਕ ਸਵਾਰ ਮੁੰਡਿਆਂ ਨੂੰ ਕੁਝ ਸਮਝ ਆਂਦਾ ਉਸ ਤੋਂ ਪਹਿਲਾਂ ਹੀ ਤੇਜ਼ ਰਫ਼ਤਾਰ ਟ੍ਰੇਨ ਇੱਕਦਮ ਬਾਈਕ ਨੂੰ ਟੱਕਰ ਮਾਰਦੀ ਹੋਈ ਚਲੀ ਗਈ। ਤੁਹਾਨੂੰ ਦੱਸ ਦਈਏ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਕਈ ਫਿਟ ਹਵਾ ਦੇ ਵਿੱਚ ਜਾ ਕੇ ਦੂਰ ਡਿੱਗੇ, ਮੋਟਰਸਾਈਕਲ ਦੇ ਪਰਖਚੇ ਉੱਡ ਗਏ। ਲੇਕਿਨ ਚੰਗੀ ਗੱਲ ਇਹ ਰਹੀ ਕਿ ਦੋਨੇ ਮੁੰਡਿਆਂ ਦੀ ਜਾਨ ਬਚ ਗਈ। ਹਾਦਸੇ ਦੇ ਬਾਅਦ ਦੋਨੋਂ ਮੁੰਡਿਆਂ ਜਿਹੜੇ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਉੱਥੇ ਹੀ ਪੁਲਿਸ ਨੇ ਮੋਟਰਸਾਈਕਲ ਨੂੰ ਕਬਜ਼ੇ ਦੇ ਵਿੱਚ ਲੈ ਜਾਂਚ ਸ਼ੁਰੂ ਕਰ ਦਿੱਤੀ।